ਅੱਜ ਦੇ ਸਮੇਂ ਦੇ ਵਿੱਚ ਮੂੰਹ ਦੇ ਮਿੱਠੇ ਤੇ ਪਿੱਠ ਪਿੱਛੇ ਵਾਰ ਕਰਨ ਵਾਲੇ ਬਹੁਤ ਮਿਲ ਜਾਂਦੇ ਨੇ, ਪਰ ਜੋ ਤੁਹਾਡਾ ਸਹੀ ਸਾਥੀ ਆ ਤੇ ਤੁਹਾਨੂੰ ਪਿਆਰ ਕਰਨ ਵਾਲਾ, ਉਹ ਹਮੇਸ਼ਾ ਤੁਹਾਨੂੰ ਮਾੜੇ ਕੰਮਾਂ ਤੋਂ, ਨਸ਼ੇ ਪੱਤਿਆਂ ਤੋਂ ਹਮੇਸ਼ਾ ਵਰਜੂਗਾ, ਮਾੜੇ ਕੰਮਾਂ ਤੋਂ ਰੋਕਣ ਦੀ ਕੋਸ਼ਿਸ਼ ਕਰੂਗਾ। ਤੇ ਮੂੰਹ 'ਤੇ ਜੋ ਵੀ ਕੋਈ ਗੱਲਬਾਤ ਹੈ, ਤੁਹਾਡੇ ਮੂੰਹ 'ਤੇ ਉਹਨੇ ਕਹਿ ਦੇਣੀ ਹੈ, ਪਿੱਠ ਪਿੱਛੇ ਨਹੀਂ। ਤੇ ਮੂੰਹ 'ਤੇ ਤਾਰੀਫ ਕਰਨ ਵਾਲੇ ਹਮੇਸ਼ਾ ਨਾਗ ਹੁੰਦੇ ਨੇ ਤੇ ਪਿੱਠ ਪਿੱਛੇ ਉਹ ਫਿਰ ਹਮੇਸ਼ਾ ਵਾਰ ਹੀ ਕਰਦੇ ਨੇ। ਇਸੇ ਕਰਕੇ ਜੋ ਤੁਹਾਡੀ ਬਹੁਤੀ ਤਾਰੀਫ ਕਰ ਰਿਹਾ ਗਾ, ਉਸ ਨੂੰ ਸੱਚਾ ਮਿੱਤਰ ਕਦੇ ਨਾ ਮੰਨੋ। ਜੋ ਤੁਹਾਡੇ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਕੱਢ ਰਿਹਾ ਗਾ, ਮੂੰਹ 'ਤੇ ਗੱਲ ਕਰ ਰਿਹਾ ਗਾ, ਸਮਝ ਲਓ ਉੱਥੋਂ ਤੁਹਾਨੂੰ ਕੁਛ ਸਿੱਖਣ ਨੂੰ ਤੇ ਕੁਝ ਨਾ ਕੁਛ ਸਮਝਣ ਨੂੰ ਮਿਲਦਾ ਗਾ ਤੇ ਤੁਹਾਨੂੰ ਇੱਕ ਰਸਤਾ ਵੀ ਮਿਲਦਾ। ਇਸੇ ਕਰਕੇ ਉਸ ਨੂੰ ਮਾੜਾ ਨਾ ਸਮਝਿਆ ਕਰੋ, ਠੀਕ ਹੈ ਨਾ? ਤੇ ਇਹਨੇ ਪਿੱਠ ਪਿੱਛੇ ਵਾਰ ਕਰਨ ਵਾਲੇ ਬਹੁਤ ਮਿਲ ਜਾਂਦੇ ਆ ਤੇ ਮੂੰਹ 'ਤੇ ਤਾਰੀਫ ਕਰਨ ਵਾਲੇ ਵੀ ਬਹੁਤ ਮਿਲ ਜਾਂਦੇ ਆ, ਪਰ ਮੂੰਹ 'ਤੇ ਕੋਈ ਗੱਲ ਸੱਚੀ ਕਹਿਣ ਵਾਲਾ, ਤੁਹਾਨੂੰ ਸਿੱਧੀ ਗੱਲ ਕਹਿਣ ਵਾਲਾ ਕੋਈ ਕੋਈ ਮਿਲੂਗਾ। ਇਸ ਨੂੰ ਹੀ ਪਿਆਰ ਕਹੇ।